ਭਰਾਵੋ, ਆਪਾਂ ਫੇਰ ਅੱਜ ਕਿਚਨ 'ਚ ਹਾਜ਼ਰ ਹੋ ਗਏ। ਅੱਜ ਆਪਾਂ ਨੇ ਬਣਾਉਣੀਆਂ ਹੈ ਪਿੰਨੀਆਂ, ਚਾਵਲ ਦੇ ਆਟੇ ਦੀ ਪਿੰਨੀਆਂ। ਠੀਕ ਹੈ, ਆਹ ਦੇਖੋ, ਅੱਜ ਮੈਂ ਸਮਾਨ ਬਾਜ਼ਾਰ ਗਈ ਸੀ, ਸਮਾਨ ਲੈ ਕੇ ਆਈ। ਦੋ ਕਿਲੋ ਦੁੱਧ ਲਿਆਂਦਾ, ਦੋ ਕਿਲੋ ਚਾਵਲਾਂ ਦਾ ਆਟਾ ਲਿਆਂਦਾ, ਇਹ ਦੋ ਕਿਲੋ ਆਪਾਂ ਨੇ ਦੇਸੀ ਖੰਡ ਲਿਆਂਦੀ ਆ, ਦੇਸੀ ਖੰਡ ਲਿਆਂਦੀ ਆ, ਆਪਾਂ ਨੇ ਪਾਈਆ ਗਿਰੀ ਲਿਆਂਦੀ ਆ, ਤੇ ਇਹ ਸੌ ਕੁ ਰੁਪਏ ਦੇ ਇਹ ਲਿਆਂਦੇ ਆ ਬਦਾਮ, ਤੇ ਇਹ ਸੌ ਗ੍ਰਾਮ ਜਵੈਣ ਲਿਆਂਦੀ ਆ, ਤੇ ਇਹ ਦੋ ਥੋੜ੍ਹੀ ਥੋੜ੍ਹੀ ਜਿਹੀ ਕਾਲੀ ਮਿਰਚ ਜ਼ਰੂਰ ਪੈਂਦੀ ਹੈ, ਬੈਬਾਦੀ ਕਰਦੀ ਹੈ ਨਾ ਇਹ ਕਾਲੀ ਮਿਰਚ। ਇਹ ਥੋੜ੍ਹੇ ਜਿਹੇ ਕਾਜੂ ਲਿਆਂਦੇ ਆ, ਤੇ ਇਹ ਆਪਾਂ ਨੇ ਲਿਆਂਦਾ। ਇਹ ਆਪਾਂ ਨੇ ਸਾਰਾ ਕੁਛ ਲਿਆਂਦਾ। ਹੁਣ ਆਪਾਂ ਨੇ ਬਣਾਉਣੀਆਂ ਚੌਲਾਂ ਦੀਆਂ ਪਿੰਨੀਆਂ। ਚੌਲਾਂ ਦੀਆਂ ਪਿੰਨੀਆਂ ਹੁਣ ਬਣਾਵਾਂਗੇ ਤੇ ਦਿਖਾਵਾਂਗੇ ਤੁਹਾਨੂੰ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਹੁਣ ਕੜਾਹੀ ਲਈ ਧਰ, ਗਰਮ ਹੋ ਜਾਵੇ ਥੋੜ੍ਹੀ ਜਿਹੀ ਕੜਾਹੀ। ਹੁਣ ਆਪਾਂ ਨੇ ਦੋ ਕਿਲੋ ਆਟਾ ਲਿਆ ਹੈ ਚਾਵਲਾਂ ਦਾ। ਇਹ ਆਪਾਂ ਨੇ ਗਰਮ ਕਰਨਾ ਹੁਣ। ਇਹ ਆਪਾਂ ਨੇ ਲਾਲ ਨਹੀਂ ਕਰਨਾ, ਇਹ ਆਪਾਂ ਨੇ ਲਾਲ ਨਹੀਂ ਕਰਨਾ, ਇਹਦੀ ਬਸ ਜੇ ਸਿਮ ਜਿਹੀ ਮਾਰਨੀ ਆ, ਬਸ ਲਾਲ ਨਹੀਂ ਕਰਨਾ, ਸਿਮ ਜਿਹੀ ਮਾਰਨੀ ਇੱਕ। ਆਪਣਾ ਹੁਣ ਥੋੜ੍ਹਾ ਥੋੜ੍ਹਾ ਗਰਮ ਹੁੰਦਾ, ਇਹਦੀ ਸਿੱਲ ਜਿਹੀ ਮਰ ਜਾਵੇ ਨਾ, ਅਜੇ ਟਾਈਮ ਥੋੜ੍ਹਾ ਜਿਹਾ ਲੱਗੇਗਾ ਇਹਨੂੰ, ਫਿਰ ਆਪਣਾ ਤਿਆਰ ਕਰਾਂਗੇ ਬਾਕੀ ਸਮਾਨ। ਬਸ ਇਹ ਲਾਲ ਨਹੀਂ ਹੋਣ ਦੇਣਾ, ਭੂਰਾ ਨਹੀਂ ਹੋਣ ਦੇਣਾ, ਬੇਸਣ ਚਿੱਟਾ ਹੀ ਰੱਖਣਾ। ਆਪਣੇ ਜੇ ਸਿੱਲ ਜਿਹੀ ਮਰ ਗਈ ਤੇ ਆਟੇ ਦੀ, ਹੁਣ ਆਪਾਂ ਦੇਣਾ ਕੱਢ। ਹੁਣ ਆਪਾਂ ਨੇ ਕੱਢਣਾ ਭਾਂਡੇ 'ਚ। ਚਲੋ, ਹੁਣ ਆਪਾਂ ਨੇ ਕਰਨੇ ਆ ਬਦਾਮ ਗਰਮ। ਆਪਣੇ ਬਦਾਮ ਹੋ ਗਏ ਗਰਮ ਹੁਣ, ਦੇਖੋ। ਹੁਣ ਆਪਾਂ ਨੇ ਕਰਨੇ ਆ ਕਾਜੂ। ਆਪਾਂ ਨੇ ਕਰਨੇ ਆ ਕਾਜੂ। ਹੁਣ ਆਪਣੇ ਹੋ ਜਵੇ ਕਾਜੂ ਗਰਮ।
ਗਰਮ ਆਪਣੇ ਕੱਢ ਲਏ ਜੀ ਪਲੇਟ 'ਚ। ਹੁਣ ਆਪਾਂ ਨੇ ਕਰਨੀ ਆ ਗਿਰੀ। ਹੁਣ ਆਪਾਂ ਨੇ ਕਰਨੀ ਆ ਗਿਰੀ ਗਰਮ। ਗਰਮ ਕਰਕੇ ਨਾ ਇਹ ਸਾਰਾ ਜਿਹੜਾ ਛਿਲਕਾ ਜਿਹਾ ਨਿਕਲ ਜਾਏਗਾ ਫਿਰ ਗਰਮ ਕਰਨ ਨਾਲ। ਲੰਬੇ ਲੰਬੇ ਕੱਟ ਲੈਣੇ, ਇਹਦੇ ਨਾਲ ਤਾਂ ਕੱਟਿਆ ਨਹੀਂ ਹੁੰਦਾ, ਇਹਦੇ ਕੱਟਣੇ ਇਸ ਤਰ੍ਹਾਂ ਲੰਬੇ ਲੰਬੇ। ਆਪਣੀ ਗਿਰੀ ਜੇ ਗਰਮ ਨਹੀਂ ਹੋਈ ਨਾ, ਗਰਮ ਹੋ ਜਾਵੇ ਫਿਰ ਆਪਾਂ ਕੱਢਦੇ ਹਾਂ, ਇਹਦਾ ਛਿਲਕਾ ਜਿਹਾ ਉਤਰ ਜਾਏਗਾ ਫਿਰ ਉੱਪਰ ਤੇ ਆਪਣੇ ਆਪ ਹੀ। ਆਪਣੀ ਗਿਰੀ ਹੋ ਗਈ ਤਿਆਰ। ਇੱਧਰ ਆਪਾਂ ਨੇ ਕਾਜੂ ਬਦਾਮ ਲੰਬੇ ਲੰਬੇ ਕੱਟ ਲਏ। ਪਾ ਦੇਣਾ ਦੁੱਧ ਗਰਮ ਕਰਨਾ। ਇਹ ਕਿੱਧਰ ਨੂੰ ਫਟ ਗਿਆ? ਇਹ ਆਪਣੇ ਆਪ ਹੀ ਫਟ ਗਿਆ। ਹੁਣ ਆਪਾਂ ਨੇ ਭੈਣ ਭਰਾਵਾ ਦੁੱਧ ਲਿਆ ਦੋ ਕਿਲੋ, ਇਹਨੂੰ ਉਬਾਲੀ ਆ ਜਾਵੇ, ਇਹ 'ਚ ਆਪਾਂ ਨੇ ਅੱਧਾ ਕਿਲੋ ਪਾਉਣਾ ਮੱਖਣ, ਖੋਆ, ਸੌਰੀ ਖੋਆ। ਮੈਂ ਖੋਆ ਲਿਆਂਦਾ ਤਾਂ ਪਹਿਲਾਂ ਆਪਣਾ ਥੋੜ੍ਹਾ ਜਿਹਾ ਦੁੱਧ ਗਰਮ ਹੋ ਜਾਵੇ, ਫਿਰ ਵਿੱਚ ਖੋਆ ਪਾਉਂਦੇ ਹਾਂ। ਪਹਿਲਾਂ ਦੁੱਧ ਗਰਮ ਹੋ ਜਾਵੇ। ਆਪਣਾ ਦੁੱਧ ਹੋ ਗਿਆ ਗਰਮ ਭੈਣ ਭਰਾਵੋ। ਹੁਣ ਆਪਾਂ ਨੇ ਪਾਉਣਾ ਵਿੱਚ ਇਹਦੇ ਖੋਆ। ਖੋਆ ਆਪਾਂ ਨੇ ਅੱਧਾ ਕਿਲੋ ਲਿਆ ਤਾ। ਇਹਨੂੰ ਵਿੱਚੇ ਇਹਨੇ ਖੁਰ ਜਾਣਾ ਫਿਰ।
ਦੇਖੋ ਭੈਣ ਭਰਾਵਾ, ਆਪਣਾ ਹੋ ਗਿਆ ਇਹ ਦੁੱਧ ਗਰਮ, ਵਿੱਚ ਹੋ ਗਿਆ ਉਹ ਜਿਹੜਾ ਆਪਣਾ ਖੋਆ ਪਾਇਆ ਤਾਂ ਉਹ ਵੀ ਗਰਮ ਹੋ ਗਿਆ। ਹੁਣ ਆਪਾਂ ਨੇ ਕਰ ਦੇਣੀ ਗੈਸ ਬੰਦ। ਹੁਣ ਆਪਾਂ ਨੇ ਇਹਦੇ ਵਿੱਚ ਮਿਲਾਉਣਾ ਹੈ। ਹੁਣ ਆਪਾਂ ਭਾਂਡਾ ਭਾਂਡਾ ਦਵਾ ਵਿੱਚ ਪਹਿਲਾਂ ਭਾਂਡੇ। ਖੋਆ ਹੋ ਗਿਆ ਗਰਮ। ਹੁਣ ਆਪਾਂ ਨੇ ਇਹਦੇ ਵਿੱਚ ਪਾਉਣਾ ਚਾਵਲਾਂ ਦਾ ਆਟਾ। ਚਾਵਲਾਂ ਦਾ ਆਟਾ ਮਿਲਾਉਣਾ। ਉਹ ਲਈ ਕੁੜੀ ਖੰਡ ਲਈ ਵਿੱਚ ਆਪਾਂ ਨੇ ਮਿਕਸ ਕਰ ਦੇਣੀ ਖੰਡ, ਦੇਸੀ ਖੰਡ। ਉਹ ਸਾਰਾ ਸਮਾਨ ਚੱਕ ਦੂਜੇ ਤੇ
ਬੋਲੋ।
ਸਾਰਾ ਸਮਾਨ ਚੱਕ। ਚਲੋ। ਦੇਖੋ, ਹੁਣ ਆਪਾਂ ਨੇ ਵਿੱਚ ਇਹ ਮੂੰਗਫਲੀ ਜਿਹੜਾ ਗਿਰੀ ਸੀ, ਇਹ ਵੀ ਵਿੱਚ ਪਾ ਦੇਣੀ। ਆਪਾਂ ਨੇ ਇਹਦੇ ਵਿੱਚ ਥੋੜੀ ਜਿਹੀ ਬੈਬਾਦੀ, ਚਾਵਲਾਂ 'ਚ ਬੈਬਾਦੀ ਹੁੰਦੀ ਨਾ, ਆਪਾਂ ਥੋੜੀ ਜਵੈਣ ਪਾਉਣੀ ਆ। ਥੋੜੀ ਜਿਹੀ ਵਿੱਚ ਆਪਾਂ ਨੇ ਕਾਲੀ ਮਿਰਚ ਪਾਉਣੀ। ਸਾਬਤੀ ਮਿਲੀ ਨਹੀਂ ਸੀ, ਫਿਰ ਮੈਂ ਪੀਸੇ ਹੋਏ ਉਹੀ ਲਿਆਈ। ਹੁਣ ਆਪਾਂ ਨੇ ਪਾਉਣਾ ਇਹਦੇ 'ਚ ਕਾਜੂ ਬਦਾਮ। ਹੁਣ ਆਪਾਂ ਨੇ ਇਹਨੂੰ ਮਿਕਸ ਕਰ ਲੈਣਾ। ਤੇ ਥੋੜੀ ਜਿਹੀ ਉਹ ਪਾਵਾਂਗੇ। ਦੇਖੋ ਜੀ, ਆਪਾਂ ਹੌਲੀ ਹੌਲੀ ਮਿਲਾਉਂਦੇ ਇਹਦੇ 'ਚ। ਇਹ ਕਰਨਾ ਬੜਾ ਮੁਸ਼ਕਲ ਹੈ ਹੁਣ।
ਬਣ ਭੈਣ ਭਰਾਵੋ, ਥੋੜ੍ਹੀਆਂ ਪਿੰਨੀਆਂ ਬਣਾਵਾਂਗੇ, ਥੋੜ੍ਹੀਆਂ ਉਹਦੀ ਬਰਫੀ ਬਣਾਵਾਂਗੇ, ਉਹ ਵੀ ਦਿਖਾਵਾਂਗੇ। ਤੇ ਵੀਡੀਓ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। har har Mahadev ਲਿਖਿਓ। ਪਿੰਨੀਆਂ ਬਹੁਤ ਸਵਾਦ ਆ। ਮੈਂ ਪਿੰਨੀ ਇੰਨੀ ਸਵਾਦ ਨਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੰਬਰ ਇੱਕ ਪਿੰਨੀ ਬਣੀ ਆ, ਇੰਨੀ ਸਵਾਦ ਆ। ਤੁਸੀਂ ਵੀ ਇੱਦਾਂ ਹੀ ਬਣਾਇਆ ਕਰੋ। har har Mahadev.